ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਮੂਹ ਸੰਗਤਾਂ ਦੇ ਚਰਨਾਂ ਦੇ ਵਿੱਚ ਬੇਨਤੀ ਹੈ, ਆਪਣਾ Gurduara gumatsar ਸਾਹਿਬ ਦਾ ਨਗਰ ਕੀਰਤਨ ਆ ਰਿਹਾ ਹੈ। 26, 27, 28 ਦਾ ਅਖੰਡ ਪਾਠ ਸਾਹਿਬ ਆ ਤੇ 29 ਤਰੀਕ ਨੂੰ ਨਗਰ ਕੀਰਤਨ ਹੈ। ਸਾਰੀਆਂ ਸੰਗਤਾਂ ਨੇ ਹੁੰਮ ਹੁਮਾ ਕੇ ਪੁੱਜਣਾ ਜੀ ਤੇ ਆਪੋ ਆਪਣੀਆਂ ਸੇਵਾ ਸੰਭਾਲਣੀਆਂ। ਤੇ ਨਗਰ ਕੀਰਤਨ ਦੀਆਂ ਤਿਆਰੀਆਂ ਚੱਲ ਰਹੀਆਂ ਨੇ, ਜੋ ਕਿ ਰਸਤਿਆਂ ਵਿੱਚ ਮਿੱਟੀ ਜਾਂ ਖੱਡੇ ਪੈ ਜਾਂਦੇ ਆ, ਉਹ ਮਿੱਟੀ ਨਾਲ ਭਰੇ ਜਾਂਦੇ ਨੇ ਤੇ ਆਪਣੀ ਸੇਵਾ ਚੱਲ ਰਹੀ ਹੈ ਮਿੱਟੀ ਪਾਉਣ ਦੀ ਖੱਡਿਆਂ 'ਚ। ਸੜਕ ਦੇ ਆਸੇ-ਪਾਸੇ ਰਸਤੇ ਪਹਿਲਾਂ 2 ਦਿਨ, 3 ਦਿਨ ਹੋ ਗਏ ਸਾਫ਼ ਕੀਤੇ ਆ, ਆਪਣਾ ਪੂਲੇ ਤੋਂ ਮਾੜੀ ਤੇ ਫਿਰ ਇੱਧਰ ਆਪਣਾ ਜਿਹੜੀ ਗੁਰਦੁਆਰਾ ਸਾਹਿਬ ਦੇ ਨਾਲ ਸੜਕ ਜਾਂਦੀ ਆ ਆਹ ਮਹਾਰਾਜ ਨੂੰ, ਇਹਦੀ ਮੁਰੰਮਤ ਹੋਣੀ ਹੈ। ਤੇ ਆਹ ਇੱਥੋਂ ਆਪਣੇ ਸੇਵਾਦਾਰ ਵੀਰ ਟਰੈਕਟਰ ਨਾਲ, ਆਪਣੇ ਲੋਡਰ ਨਾਲ, ਬਾਬਲੀ ਸਿੰਘ ਜੀ ਮਹਾਰਾਜ ਵਾਲੇ ਇਹ ਸੇਵਾ ਕਰ ਰਹੇ ਨੇ। ਆਏ ਵਾਰੀ ਇਹਨਾਂ ਦੇ ਹਿੱਸੇ ਆਉਂਦੀ ਆ ਇਹ ਸੇਵਾ ਤੇ ਇਹ ਆਪਣੇ ਲੋਡਰ ਨੂੰ ਸੇਵਾ 'ਚ ਹੀ ਜ਼ਿਆਦਾ ਇਹ ਵੀ ਰੱਖਦੇ ਨੇ ਤੇ ਸੇਵਾ ਚੱਲ ਰਹੀ ਹੈ। ਹੋਰ ਵੀ ਸੰਗਤਾਂ ਨੂੰ ਬੇਨਤੀ ਹੈ, ਸਾਰੀਆਂ ਸੰਗਤਾਂ ਨਗਰ ਕੀਰਤਨ ਦੀਆਂ ਤਿਆਰੀਆਂ ਵਿੱਚ ਸ਼ਾਮਲ ਹੋਵੋ ਤਾਂ ਜੋ ਆਪਾਂ ਨੂੰ ਕੋਈ ਮੌਕੇ 'ਤੇ ਦਿੱਕਤ ਨਾ ਆਵੇ, ਪਰੇਸ਼ਾਨੀ ਨਾ ਆਵੇ। ਤੇ ਅਗਲੀ ਵੀਡੀਓ ਨਾਲ ਮਿਲਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਣੇ ਰਸਤਿਆਂ ਦੀ ਸੇਵਾ ਚੱਲ ਰਹੀ ਹੈ। ਸਾਰੇ ਸਿੰਘ ਬਾਬਾ ਜੀ ਖੁਦ ਸੇਵਾ ਕਰ ਰਹੇ ਨੇ ਤੇ ਮਿੱਟੀ ਪਾ ਰਹੇ ਨੇ ਰਸਤਿਆਂ ਦੀ, ਕਿਉਂਕਿ ਆਪਣਾ ਨਗਰ ਕੀਰਤਨ ਆ ਰਿਹਾ 29 ਜਨਵਰੀ ਦਾ। ਆਪਾਂ ਪਹਿਲਾਂ ਮਿੱਟੀ ਸਟਾਕ ਕਰਕੇ ਰੱਖੀ ਹੋਈ ਸੀ ਤੇ ਆਪਣੇ ਸਾਰੇ ਸਿੰਘ ਸੇਵਾ ਕਰ ਰਹੇ ਨੇ। ਆਹ ਸਾਡਾ ਲੱਭਾ ਸਿੰਘ ਜੀ, ਇਹ ਮਾੜੀ ਦਾ ਸਭ ਤੋਂ ਬੈਸਟ ਸੇਵਾਦਾਰ ਆ ਸਾਰਿਆਂ ਦਾ।
ਹਾਂ, ਸਾਰੇ ਸੇਵਾਦਾਰ ਵੀਰ ਲੱਗੇ ਹੋਏ ਨੇ। ਆਹ ਵਿੱਚ ਸਾਡੇ ਮਾਮਾ ਜੀ ਫਿਰਦੇ ਨੇ, ਆਹ ਸਾਡੇ ਪਿੱਦੂ ਜੀ ਭੈਣੀ ਵਾਲੇ, ਆਹ ਲੀਡਰ ਭੋਲਾ ਸਿੰਘ ਦਾ ਮੁੰਡਾ ਤਲੀਰਾ ਸਿੰਘ। ਉਹ ਆਪਣਾ ਮਾੜੀ ਵਾਲਾ ਗੁਰਦੁਆਰਾ ਆ ਗਿਆ ਤੇ ਇੱਥੇ ਤੱਕ ਆਪਣੀ ਸੇਵਾ ਪਹੁੰਚ ਗਈ ਆ। ਸਵੇਰੇ ਨਹਿਰ ਤੋਂ ਆਪਣੇ ਗੁੰਮਟਸਰ ਵਾਲੀ ਨਹਿਰ ਪੁਲ ਤੋਂ ਲੱਗੇ ਸੀਗੇ ਤੇ ਇੱਕ ਸਾਈਡ ਪਾਉਂਦੇ ਪਾਉਂਦੇ ਇੱਥੇ ਤੱਕ ਆ ਗਏ। ਤੇ ਆਏ ਵਾਰੀ ਆਪਾਂ ਜਦੋਂ ਆਪਣਾ ਨਗਰ ਕੀਰਤਨ ਹੁੰਦਾ, ਉਦੋਂ ਆਪਾਂ ਰਸਤਿਆਂ ਦੀ ਸੇਵਾ ਕਰਨੀ ਹੀ ਕਰਨੀ ਹੁੰਦੀ ਆ। ਸਾਰੇ ਸੇਵਾਦਾਰ ਵੀਰ ਤਨ ਮਨ ਨਾਲ ਸੇਵਾ ਕਰਦੇ ਨੇ ਤੇ ਸਾਰੇ ਐ ਮਹਾਰਾਜ ਇਹਨਾਂ ਨੂੰ ਚੜ੍ਹਦੀ ਕਲਾ 'ਚ ਰੱਖੇ। ਜਦੋਂ ਥੱਕ ਜਾਂਦੇ ਆ ਫਿਰ ਇਹ ਬੈਠ ਵੀ ਜਾਂਦੇ ਨੇ। ਇਹ ਊਂ ਨਹੀਂ ਇਹ ਬਹਿੰਦੇ। ਹਾਂ, ਸਾਰੇ ਵੀਰ ਸੇਵਾ ਕਰ ਰਹੇ ਨੇ। ਆਪਾਂ ਦਿਖਾਉਣੇ ਆ ਹੋਰ ਵੀ ਸੰਗਤਾਂ ਆਪਣੀਆਂ ਦੇ ਚੱਲਦੀਆਂ ਨਾ ਕਹੀ ਦੇ।
ਨਿਹੰਗ ਸਿੰਘ ਨੂੰ ਕਿਹਾ ਰਾਣਿਆ, ਅੱਜ ਤਾਂ ਵੀ ਯਾਰਾਂ ਦਾ ਯਾਰ ਆ ਯਾਰ। ਬਚਪਨ ਇਕੱਠਾ ਬੀਤਿਆ ਮੇਰੇ ਤੇ ਉੱਥੇ ਬਾਬਾ ਜੀ ਦਾ।